ਘਰ ਤੋਂ ਤੋੜੇ ਹੋਏ ਬੈਂਗਣਾਂ ਦੀ ਬਹੁਤ ਹੀ ਟੇਸਟੀ ਅਤੇ ਹੈਲਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ।
ਇਸ ਦੇ ਲਈ ਮੈਂ ਲਸਣ, ਮਿਰਚ, ਅਦਰਕ, ਪਿਆਜ਼, ਟਮਾਟਰ ਤੇ ਆਲੂ ਲਏ ਹਨ। ਸਬਜ਼ੀ ਨੂੰ ਮੈਂ ਨਾਲ ਦੀ ਨਾਲ ਕੱਟ ਕੇ ਤਿਆਰ ਕਰਾਂਗੀ। ਇੱਕ ਸਾਈਡ ਦੇ ਉੱਪਰ ਆਪਾਂ ਨੇ ਗੈਸ ਦੇ ਉੱਪਰ ਤੇਲ ਗਰਮ ਹੋਣ ਲਈ ਰੱਖ ਦਿੱਤਾ ਆ। ਅੱਧੀ ਕੜਛੀ ਤੇਲ ਦੀ ਲਈ ਹੈ ਤੇ ਇਸ ਦੇ ਵਿੱਚ ਆਪਾਂ ਨੇ ਲਸਣ ਨੂੰ ਬਰੀਕ ਕੱਟ ਕੇ ਪਾ ਦੇਣਾ ਹੈ। ਲਸਣ ਨੂੰ ਗੋਲਡਨ ਹੋਣ ਤੱਕ ਪਕਾਵਾਂਗੇ। ਉਨੀ ਦੇਰ ਨੂੰ ਮੈਂ ਪਿਆਜ਼ ਕੱਟ ਕੇ ਤਿਆਰ ਕਰ ਲਿਆ। ਹੁਣ ਮਿਰਚਾਂ ਅਤੇ ਅਦਰਕ ਇਸ ਨੂੰ ਵੀ ਬਰੀਕ ਕੱਟ ਲਿਆ ਹੈ ਜੀ। ਜਦੋਂ ਪਿਆਜ਼ ਥੋੜ੍ਹਾ ਜਿਹਾ ਗੋਲਡਨ ਹੋ ਗਿਆ, ਉਸ ਦੇ ਵਿੱਚ ਅਦਰਕ ਤੇ ਮਿਰਚਾਂ ਪਾ ਦਿਆਂਗੇ। ਉਹਨਾਂ ਨੂੰ ਪੱਕਣ ਤੋਂ ਬਾਅਦ ਆਪਾਂ ਇਸ ਵਿੱਚ ਟਮਾਟਰ ਨੂੰ ਪਾ ਦੇਣਾ ਆ ਤੇ ਨਾਲ ਹੀ ਮੈਂ ਆਲੂ ਕੱਟ ਕੇ ਤਿਆਰ ਕਰ ਲਏ ਹਨ ਤੇ ਬੈਂਗਣ ਨੂੰ ਮੈਂ ਰਾਊਂਡ ਸ਼ੇਪ ਦੇ ਵਿੱਚ ਕੱਟਿਆ ਹੈ ਜੀ। ਇਸ ਤਰੀਕੇ ਦੇ ਨਾਲ ਬਹੁਤ ਦੇਖਣ ਨੂੰ ਸੋਹਣੇ ਲੱਗਦੇ ਨੇ। ਤੇ ਟਮਾਟਰ ਆਪਣੇ ਪੱਕ ਗਏ ਹਨ। ਸਵਾਦ ਦੇ ਅਨੁਸਾਰ ਉਸ ਦੇ ਵਿੱਚ ਹਲਦੀ, ਨਮਕ ਤੇ ਮਿਰਚ ਪਾ ਦਿੱਤੀ ਹੈ। ਸਬਜ਼ੀ ਨੂੰ ਪਾ ਕੇ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਦੇ ਵਿੱਚ ਮੈਂ ਅੱਧਾ ਗਲਾਸ ਪਾਣੀ ਦਾ ਪਾਇਆ ਆ। ਤੁਸੀਂ ਬਿਨਾਂ ਪਾਣੀ ਤੋਂ ਵੀ ਸਬਜ਼ੀ ਨੂੰ ਸਿਮ ਆਂਚ ਦੇ ਉੱਪਰ ਦਸ ਤੋਂ ਪੰਦਰਾਂ ਮਿੰਟਾਂ ਤੱਕ ਪਕਾ ਸਕਦੇ ਹੋ। ਇਸ ਤਰੀਕੇ ਦੇ ਨਾਲ ਬਣੀ ਹੋਈ ਸਬਜ਼ੀ ਬਹੁਤ ਹੀ ਹੈਲਦੀ ਹੁੰਦੀ ਹੈ, ਕਿਉਂਕਿ ਆਪਾਂ ਇਸ ਨੂੰ ਸਟੀਮ ਦੇ ਵਿੱਚ ਹੀ ਪਕਾਇਆ ਹੈ। ਸਬਜ਼ੀ ਦਸ ਮਿੰਟਾਂ 'ਚ ਬਣ ਕੇ ਤਿਆਰ ਹੋ ਗਈ ਹੈ ਜੀ। ਨਾਲ ਦੀ ਨਾਲ ਮੈਂ ਰੋਟੀ ਬਣਾ ਕੇ ਤਿਆਰ ਕਰ ਲਈ ਹੈ। ਸਬਜ਼ੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ, ਖਾਣ ਨੂੰ ਵੀ ਬਹੁਤ ਜ਼ਿਆਦਾ ਸਵਾਦ ਬਣੀ ਹੈ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਬਜ਼ੀ ਨੂੰ ਹੋਰ ਸੁੰਦਰ ਦਿੱਖ ਦੇਣ ਦੇ ਲਈ ਮੈਂ ਇੱਕ ਚਮਚਾ ਦੇਸੀ ਘਿਓ ਦਾ ਲਿਆ, ਉਸ ਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ, ਮੈਗੀ ਮਸਾਲਾ ਪਾਇਆ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਆਪਣੀ ਤਿਆਰ ਕੀਤੀ ਹੋਈ ਸਬਜ਼ੀ ਦੇ ਵਿੱਚ ਇਸ ਨੂੰ ਪਾ ਦਿਆਂਗੇ। ਇਸ ਤਰੀਕੇ ਨਾਲ ਸਬਜ਼ੀ ਜਿਹੜੀ ਉਹਦੀ ਲੁੱਕ ਹੋਰ ਵਧੀਆ ਬਣ ਜਾਂਦੀ ਹੈ ਤੇ ਉਹਦਾ ਟੇਸਟ ਵੀ ਵੱਧ ਜਾਂਦਾ ਹੈ ਜੀ। ਹੁਣ ਰੋਟੀ ਦੇ ਨਾਲ ਸਬਜ਼ੀ ਨੂੰ ਆਪਾਂ ਸਰਵ ਕਰਨਾ ਆ ਤੇ ਨਾਲ ਹੀ ਇਸ ਤੇ ਮੈਂ ਦਹੀਂ ਤਿਆਰ ਕੀਤਾ ਹੈ ਜੀ। ਦਹੀਂ ਵੀ ਦੇਖੋ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੇਖਣ ਲਈ ਧੰਨਵਾਦ।